ਮਾਨ ਬੋਲਦਾ ਸਸੀਕਰ ਅੰਦੇ ਬੱਬੂ ਮਾਨ ਬੋਲਦਾ ਮੈਂ ਸਸੀਕਰ ਬੱਬੂ ਮਾਨ ਸਾਹਿਬ ਬੋਲਦੇ ਭਈਆ ਹਾਂਜੀ ਹਾਂਜੀ ਸਸੀਕਰ ਓ ਵਾਈ ਗੁਰੂ ਵਾਈ ਗੁਰੂ ਵਾਈ ਗੁਰੂ ਬੜਾ ਮੈਂ ਵੀਡੀਓ ਦੇਖੀ ਇੱਕ ਦੋ ਚੰਗਾ ਲੱਗਿਆ ਤੁਹਾਡੀ ਜਿਹੜੀ ਸਪਿਰਟ ਆ ਨਾ ਅੱਛੀ ਲੱਗੀ ਠੀਕ ਹੈ ਜੀ ਵਰ ਵਰੇ ਪਪੂਲਰ ਵੀ ਹੋ ਗਏ ਵੈਰੀ ਗੁੱਡ ਸਾਹਿਬ ਮੈਂ ਤੁਹਾਡਾ ਬਹੁਤ ਵੱਡਾ ਲੱਗਿਆ ਨਾ ਕਿਹੜਾ ਮੈਨੂੰ ਪਤਾ ਪਤਾ ਮੈਂ ਤਾਂ ਹੀ ਕਾਲ ਕਰੀ ਕੱਲ ਜਿੰਨੇ ਵੀ ਨੌਜਵਾਨ ਪੰਜਾਬੀ ਮਾਨ ਸਾਹਿਬ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਐਸੇਰੇ ਨਾ ਸਟ੍ਰਗਲਿੰਗ ਮੋਡ ਸਟ੍ਰਗਲਿੰਗ ਮੋਡ ਤੇ ਮੈਂ ਤੁਹਾਨੂੰ ਕਦੋਂ ਤੇ ਕਿੱਥੇ ਮਿਲ ਸਕਦਾ ਜੀ ਐਨੀ ਟੱਕ ਤੁਸੀਂ ਤੇਜਿੰਦਰ ਨਾਲ ਆਜੋ ਜਦੋਂ ਮਰਜ਼ੀ ਠੀਕ ਹੈ ਮਾਨ ਸਾਹਿਬ ਤੁਸੀਂ ਵੀਡੀਓ ਦੇਖਿਆ ਮੇਰੀਆਂ ਜੀ ਕੰਮ ਕਰ ਹੈ ਜੀ ਮੇਰੀਆਂ ਵੀਡੀਓ ਦੇਖਿਆ ਜੀ ਤੁਸੀਂ ਹਾਂ ਮੈਂ ਤੇਰੀਆਂ ਵੀਡੀਓ ਦੇਖੀਆਂ ਫਿਰ ਉਹ ਤੇਜਿੰਦਰ ਨਾਲ ਤਾਂ ਨਹੀਂ ਮੇਰੀ ਗੱਲ ਹੋਈ ਮੈਨੂੰ ਦੱਸਿਆ ਨਹੀਂ ਉਹਨੇ ਵੀ ਤੂੰ ਆਪਣੇ ਨੇੜੇ ਇਦਾਂ ਹੀ ਮੋੜ ਹਾਂਜੀ ਹਾਂਜੀ ਪਰ ਮੈਨੂੰ ਇਹ ਜਿੱਦਾਂ ਮੈਂ ਦੇਖਦਾ ਰਹਿਣਾ ਜਿਹੜੇ ਨੌਜਵਾਨ ਆਪਣੇ ਬਿਜ਼ਨਸ ਤੋੜਦੇ ਐ ਤੇ ਔਰ ਲੋਕ ਰਿਸਪੌਂਸ ਜਨੇ ਸਾਨੂੰ ਅੱਛਾ ਲੱਗ ਰਿਹਾ ਹੈ। ਬਸ ਮੈਂ ਮੁੰਡੇ ਕੰਮ ਕਰ ਦੋ ਸੰਗਦੇ ਨਹੀਂ। ਪ੍ਰਿੰਦਰ ਨਾਲ ਗੱਲ ਕਰਕੇ ਇੱਕ ਵਾਰ ਤੁਹਾਨੂੰ ਜ਼ਰੂਰ ਮਿਲਣਾ ਚਾਹੁੰਦਾ ਜੀ। ਐਨੀ ਟਾਈਮ ਛੋਟੇ ਵੀ ਜਦ ਮਰਜ਼ੀ ਆ ਜਾਓ। ਮੈਂ ਕਿੱਥੇ ਆ ਸਕਦਾ ਜੀ? ਕਿੱਥੇ ਆ ਸਕਦਾ ਮੈਂ? ਜਿੱਥੇ ਤੈਨੂੰ ਜਿੱਥੇ ਦਰਦ ਲੱਗਦਾ ਪ੍ਰਿੰਦਰ ਤੈਨੂੰ ਲੈ ਆਊਗਾ ਕੋਈ ਗੱਲ ਨਹੀਂ। ਧੰਨਵਾਦ ਮਾਨ ਸਾਹਿਬ। ਅੱਜ ਦਿਨ ਬਣਾਤਾ ਜੀ। ਚੱਕ ਦੇ ਫਟਕ ਘਰੋਣਾ ਨਹੀਂ ਜਮਈ। ਠੀਕ ਹੈ ਜੀ। ਠੀਕ ਹੈ ਜੀ। ਜਿੱਦ ਸਾਡੀ ਮਦਦ ਦੀ ਲੋੜ ਹੋਵੇ ਡਟ ਕੇ ਕਰਾਂਗੇ ਤੇਰੀ। ਤੁਹਾਡਾ ਖਾਸ ਮੈਂ ਤੇਰੇ ਲਈ ਸਪੈਸ਼ਲ ਵੀਡੀਓ ਬਣਾਉਂਗਾ। ਠ ਹੈਲੋ ਬ੍ਰਾਂਡਡ ਖੋਖਾ ਜੀ ਹਾਂਜੀ ਅੱਛਾ ਮੈਂ ਬਬੂ ਮਾਨ ਬੋਲ ਰਿਹਾ ਸਸੀਕਾਰ ਹਾਂਜੀ ਬਬੂ ਮਾਨ ਸਾਹਿਬ ਬੋਲਦੇ ਪਈਆ ਹਾਂਜੀ ਹਾਂਜੀ ਸਸੀਕਾਰ ਉਹ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਬੱਦ ਮੈਂ ਵੀਡੀਓ ਦੇਖੀ ਇੱਕ ਦੋ ਚੰਗਾ ਲੱਗਿਆ ਤੁਹਾਡੀ ਜਿਹੜੀ ਸਪਿਰਟ ਆ ਨਾ ਅੱਛੀ ਲੱਗੀ ਠੀਕ ਹੈ ਜੀ ਫਰ ਵਰੇ ਪਾਪੂਲਰ ਵੀ ਹੋ ਗਏ ਵੈਰੀ ਗੁੱਡ ਮਾਨ ਸਰ ਮੈਂ ਤੁਹਾਡਾ ਬਹੁਤ ਵੱਡਾ ਲੱਗਿਆ ਨਾ ਕਿਹੜਾ ਮੈਨੂੰ ਪਤਾ ਪਤਾ ਮੈਂ ਤਾਂ ਹੀ ਕਾਲ ਕਰੀ ਕੱਲ ਜਿੰਨੇ ਵੀ ਨੌਜਵਾਨ ਪੰਜਾਬੀ ਮਾਨ ਸਰ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਐਸੇ ਨਾ ਸਟ੍ਰਗਲਿੰਗ ਮੋੜ ਸਟ੍ਰਗਲਿੰਗ ਮੋੜ ਤੇ ਮੈਂ ਤੁਹਾਨੂੰ ਕਦੋਂ ਤੇ ਕਿੱਥੇ ਮਿਲ ਸਕਦਾ ਜੀ ਐਨੀ ਟਾਈਮ ਤੁਸੀਂ ਤੇਜਿੰਦਰ ਰਾਜ ਹੋ ਜਦੋਂ ਮਰਜੀ ਠੀਕ ਹੈ ਮਾਨ ਸਰ ਤੁਸੀਂ ਵੀਡੀਓ ਦੇਖਿਆ ਮੇਰੀਆਂ ਜੀ ਕੰਮ ਕਰ ਹੈ ਜੀ ਮੇਰੀਆਂ ਵੀਡੀਓ ਦੇਖਿਆ ਜੀ ਤੁਸੀਂ हां मैं तेरी वीडियो देखी है फिर वो जो तजेंद्र ਨਾਲ ਤਾਂ ਹੀ ਮੇਰੀ ਗੱਲ ਹੋਈ ਮੈਨੂੰ ਦੱਸਿਆ ਨਹੀਂ ਉਹਨੇ ਵੀ ਤੂੰ ਆਪਣੇ ਨੇੜੇ ਹੀ ਰਹੀਂ ਮਰਾ ਹਾਂਜੀ ਹਾਂਜੀ ਬਸ ਮੈਨੂੰ ਇਹ ਜਿੱਦਾਂ ਮੈਂ ਦੇਖਦਾ ਰਹਿਣਾ ਜਿਹੜੇ ਨੌਜਵਾਨ ਆਪਣੇ ਬਿਜ਼ਨਸ ਸਟਾਰ ਕਰਦੇ ਐ ਤੇ ਲੋਕ ਰਿਸਪੌਂਸ ਦਿੰਦੇ ਉਹ ਸਾਨੂੰ ਅੱਛਾ ਲੱਗਦਾ ਬਸ ਮੈਂ ਮੁੰਡੇ ਕੰਮ ਕਰ ਦੋ ਸਕਦੇ ਨਹੀਂ ਤਜਿੰਦਰ ਨਾਲ ਗੱਲ ਕਰਕੇ ਇੱਕ ਵਾਰ ਤਾਨੂੰ ਜ਼ਰੂਰ